ਤੁਹਾਡੇ ਸਮੇਂ ਵਿੱਚ ਕਿੱਦਾਂ ਹੁੰਦਾ ਸੀਗਾ? ਤੁਸੀਂ ਵੀ ਇਸੇ ਤਰ੍ਹਾਂ ਮਨਾਉਂਦੇ ਸੀ?
ਸਾਡੇ ਸਮੇਂ ਵਿੱਚ ਤਾਂ ਸਿੰਪਲ ਜਿਹਾ ਹੁੰਦਾ ਸੀਗਾ ਵੀ ਘਰੋਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਗੀਤ ਗੂਤ ਗਾਉਂਦੀਆਂ ਸੀਗੀਆਂ, ਆ ਕੇ ਪਿੜ 'ਚ ਨੱਚਦੀਆਂ ਸੀ, ਘੰਟਾ ਦੋ ਦੋ ਘੰਟੇ ਨੱਚ ਨੁੱਚ ਕੇ, ਬੋਲੀਆਂ ਬੋਲੀਆਂ ਪਾ ਕੇ, ਸੱਸਾਂ ਨੂੰਹਾਂ ਨੂੰ ਗਾਲਾਂ ਗੂਲਾਂ ਕੱਢ ਕੇ, ਸਹੁਰਿਆਂ ਨੂੰ, ਘਰ ਵਾਲਿਆਂ ਨੂੰ ਚਲੇ ਜਾਂਦੇ ਸੀ। ਇਹ ਦੇਖੋ, ਆਪਣੀ ਭੜਾਸ ਕੱਢਣੀ ਹੁੰਦੀ ਹੈ, ਜਿਵੇਂ ਧਰਤੀ ਦੀ ਭੜਾਸ ਨਿਕਲਦੀ ਹੈ ਨਾ ਸਾਉਣ ਦੇ ਮਹੀਨੇ, ਤੇ ਕੁੜੀਆਂ ਆ ਕੇ ਆਪਣੇ ਪੇਕੇ ਆ ਕੇ ਸਾਰੀ ਭੜਾਸ ਕੱਢ ਦਿੰਦੀਆਂ ਹੁੰਦੀਆਂ ਸੀ।
ਸਾਉਣ ਮਹੀਨਾ ਵਰੇ ਮੇਘਲਾ, ਲਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਇੱਕ ਤੋਰ ਚ ਰਵਾਨੀ, ਇੱਕ ਚੜ੍ਹਦੀ ਜਵਾਨੀ, ਦੂਜਾ ਲੌਂਗ ਲਿਸ਼ਕਾਰੇ ਮਾਰ ਮਾਰ ਪੱਟਦਾ, ਨੀ ਤੂੰ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਤੂੰ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਤੂੰ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਇਸ ਵੇਲੇ ਪਿੰਡ ਸਮਾਓ ਦੇ ਵਿੱਚ ਮੌਜੂਦ ਆ, ਜਿੱਥੇ ਕਿ ਤੀਆਂ ਦਾ ਮੇਲਾ ਚੱਲ ਰਿਹਾ ਹੈ ਤੇ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ, ਤੇ ਸਾਡੇ ਨਾਲ ਮੌਜੂਦ ਨੇ ਪਦਮਾ ਸ਼੍ਰੀ ਜੇਤੂ ਅ, Nirmal Rishi ਮੈਮ। ਕਿਵੇਂ ਹੋ ਮੈਮ ਤੁਸੀਂ?
ਵਧੀਆ ਵਧੀਆ, ਅਸੀਂ ਤਾਂ ਗਿੱਧਾ ਪਾ ਰਹੇ ਹਾਂ, ਬੋਲੀਆਂ ਪਾ ਰਹੇ ਹਾਂ, ਨੱਚਾਂਗੇ ਹੁਣ, ਫਿਰ ਸਾਰਾ ਪ੍ਰੋਗਰਾਮ ਕਰਾਂਗੇ, ਬਹੁਤ ਅੱਛਾ ਲੱਗ ਰਿਹਾ।
ਸੋ ਤੁਸੀਂ ਅ, ਹਰ ਵਾਰ ਦੀ ਤਰ੍ਹਾਂ ਇੱਥੇ ਇਹ ਮੇਲਾ ਕਰਵਾਇਆ ਜਾਂਦਾ ਹੈ, ਕਿਵੇਂ ਦੇਖਦੇ ਹੋ ਇਹ ਜੋ ਸੋਚ ਹੈ ਪਾਲ ਸਿੰਘ ਸਮਾਓ ਹੋਣਾ ਜੀ ਦੀ, ਹਰ ਵਾਰ ਇਹ ਕਰਵਾਉਂਦੇ ਨੇ?
ਇਹ ਬਹੁਤ ਅੱਛੀ ਸੋਚ ਹੈ ਬੇਟੇ, ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਔਰ ਇਹਨਾਂ ਨੂੰ ਦੇਖ ਕੇ ਲੋਕਾਂ ਨੇ ਵੀ ਤੀਆਂ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ, ਚਾਹੇ ਜਿਵੇਂ ਮਰਜ਼ੀ ਮੰਗਾਉਂਦੇ ਹੋਣ, ਵੀ ਤੀਆਂ ਦਾ ਨਾਂ ਤਾਂ ਰੱਖਿਆ ਹੋਇਆ ਨਾ, ਨਹੀਂ ਤਾਂ ਤੀਆਂ ਦਾ ਨਾਂ ਹੀ ਗੁੰਮ ਹੋ ਜਾਣਾ ਸੀਗਾ। ਹਰ ਇੱਕ ਸ਼ਹਿਰ 'ਚ, ਹਰ ਇੱਕ ਪਿੰਡ 'ਚ ਤੀਆਂ ਮਨਾਈਆਂ ਜਾਂਦੀਆਂ।
ਅ, ਸ਼ਹਿਰਾਂ ਵਿੱਚ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਹੁਣ ਗੁੰਮ ਜਿਹਾ ਗਿਆ ਇਹ ਚੀਜ਼। ਅ, ਸ਼ਹਿਰਾਂ ਵਿੱਚ ਸਿਰਫ ਕਲੱਬਸ ਦੇ ਵਿੱਚ ਜਾਂਦੇ ਅੱਜ ਕੱਲ੍ਹ ਔਰਤਾਂ, ਉੱਥੇ ਦੋ ਤਿੰਨ ਘੰਟੇ ਨੱਚ ਗਾ ਲਿਆ, ਆ ਗਏ। ਇੱਥੇ ਅਸਲੀ ਦੇਖਣ ਨੂੰ ਮਿਲਦਾ ਕਿ ਤੇਰਾਂ ਦਿਨ ਚੱਲਦੀ ਹੈ।
ਉਹ ਫਿਰ ਪਿੰਡਾਂ ਵਿੱਚ ਦਰੱਖਤ ਵੀ ਹੈਗੇ ਆ, ਲੋਕ ਵੀ ਹੈਗੇ ਆ ਅਤੇ ਪਿੰਡਾਂ ਦੀ ਬੋਲੀ ਵੀ ਹੈਗੀ ਆ। ਹੁਣ ਸ਼ਹਿਰਾਂ ਵਿੱਚ ਜਿੰਨਾ ਕੁ ਉਹਨਾਂ ਨੂੰ ਮੌਕਾ ਮਿਲਦਾ ਬੇਟੇ, ਉਹ ਉਹਨਾਂ ਨੂੰ ਮਨਾਉਂਦੇ ਆ। ਤੀਆਂ ਤਾਂ ਮਨਾਉਂਦੇ ਨੇ, ਭਾਵੇਂ ਕਿਵੇਂ ਮਨਾਉਂਦੇ ਆ, ਚਾਹੇ ਖਾ ਪੀ ਕੇ ਮਾੜਾ ਮੋਟਾ ਨੱਚ ਨੁੱਚ ਕੇ ਮਨਾਉਂਦੀਆਂ। ਫਿਰ ਤੀਆਂ ਦਾ ਫੰਕਸ਼ਨ ਹਰ ਇੱਕ ਕਾਲਜ, ਹਰ ਇੱਕ ਇੰਸਟੀਟਿਊਸ਼ਨ, ਹਰ ਇੱਕ ਸਕੂਲ, ਹਰ ਇੱਕ ਕਲੱਬ ਮਨਾਉਂਦਾ ਉੱਥੇ ਤੀਆਂ। ਹਾਲੇ ਛੱਡਿਆ ਨਹੀਂ ਤੀਆਂ ਦਾ ਖਹਿੜਾ, ਚਾਹੇ ਕਿਵੇਂ ਵੀ ਹੈ।
ਅ, ਤੁਸੀਂ ਕਿਵੇਂ ਦੇਖਦੇ ਹੋ, ਮਤਲਬ ਇਹ ਥੋੜ੍ਹਾ ਇਸ ਦਾ ਪਿਛੋਕੜ ਜੇਕਰ ਦੱਸਿਆ ਜਾਵੇ?
ਪਿਛੋਕੜ ਹੁਣ ਐਂ ਦੇਖੋ, ਪ੍ਰੋਗਰੈਸ ਹੋਈ ਹੈ ਜ਼ਿੰਦਗੀ 'ਚ, ਟਰਾਂਸਫਰ ਤਾਂ ਹੁੰਦੀ ਰਹਿੰਦੀ ਹੈ ਨਾ ਕਿ ਬਦਲੀ ਬਦਲਦਾ ਵਕਤ ਬਦਲਦਾ, ਵਕਤ ਬਦਲਦੇ ਨਾਲ ਸਭ ਕੁਝ ਬਦਲਿਆ, ਪਰ ਆਪਣੇ ਪਾਲ ਜੀ ਨੇ ਇਸ ਉਸ ਵਕਤ ਨੂੰ ਸਾਂਭ ਕੇ ਰੱਖਿਆ ਹੋਇਆ ਹੈ, ਹੈ ਨਾ। ਹਾਂ, ਹਰ ਬੰਦਾ ਤਾਂ ਨਹੀਂ ਸਾਂਭ ਸਕਦਾ। ਕਿਸੇ ਨੇ ਭਾਂਡੇ, ਜਿਵੇਂ ਹੁਣ ਸੁੱਖੀ ਬਰਾੜ ਹੈਗੇ ਆ, ਉਹਨਾਂ ਨੇ ਆਪਣਾ ਵਿਰਸਾ ਸਾਂਭ ਕੇ ਰੱਖਿਆ ਕਿੱਡਾ ਵੱਡਾ ਹੈ ਨਾ। ਪੰਜਾਬ ਨੂੰ, ਪੰਜਾਬੀਅਤ ਨੂੰ ਦਿੱਤਾ ਕੁਛ ਹੈ ਇਹਨਾਂ ਨੇ, ਇਹਨਾਂ ਲੋਕਾਂ ਨੇ ਦਿੱਤਾ ਬਹੁਤ ਕੁਛ ਹੈ। ਇਹਨਾਂ ਦਾ ਤਾਂ ਅਸੀਂ ਗ੍ਰੇਟਫੁਲ ਹੋਣੇ ਚਾਹੀਦੇ ਹਾਂ ਵੀ ਸਾਡੇ ਪੰਜਾਬ ਦਾ ਵਿਰਸਾ ਸਾਂਭ ਕੇ ਰੱਖਿਆ ਪਾਲ ਨੇ। ਬਾਕੀ ਹੋਰ ਜਿਹੜੇ ਜਿੰਨੇ ਵੀ ਇੰਸਟੀਟਿਊਸ਼ਨ ਹੈ, ਜਿੰਨੇ ਵੀ ਸਿੰਗਰ ਹੈਗੇ ਆ, ਇਹ ਇਹਨਾਂ ਦਾ ਤਾਂ ਜਿੰਨੇ ਵੀ ਫਿਲਮਾਂ ਵਾਲੇ ਹੈਗੇ ਆ, ਜਦੋਂ ਵਿਰਸਾ ਸਾਂਭ ਕੇ ਰੱਖੋ ਨਾ, ਬਹੁਤ ਵੱਡੀ ਗੱਲ ਹੁੰਦੀ ਹੈ।
ਤੇ ਤੁਹਾਡੇ ਸਮੇਂ ਵਿੱਚ ਕਿੱਦਾਂ ਹੁੰਦਾ ਸੀਗਾ? ਤੁਸੀਂ ਵੀ ਇਸੇ ਤਰ੍ਹਾਂ ਮਨਾਉਂਦੇ ਸੀਗੇ?
ਸਾਡੇ ਸਮੇਂ ਵਿੱਚ ਤਾਂ ਸਿੰਪਲ ਜਿਹਾ ਹੁੰਦਾ ਸੀਗਾ ਵੀ ਘਰੋਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਗੀਤ ਗੂਤ ਗਾਉਂਦੀਆਂ ਸੀਗੀਆਂ, ਆ ਕੇ ਪਿੜ 'ਚ ਨੱਚਦੀਆਂ ਸੀ, ਘੰਟਾ ਦੋ ਦੋ ਘੰਟੇ ਨੱਚ ਨੁੱਚ ਕੇ, ਬੋਲੀਆਂ ਬੋਲੀਆਂ ਪਾ ਕੇ, ਸੱਸਾਂ ਨੂੰਹਾਂ ਨੂੰ ਗਾਲਾਂ ਗੂਲਾਂ ਕੱਢ ਕੇ, ਸਹੁਰਿਆਂ ਨੂੰ, ਘਰ ਵਾਲਿਆਂ ਨੂੰ ਚਲੇ ਜਾਂਦੀਆਂ ਸੀ। ਇਹੀ ਕੁਛ ਸੀਗਾ। ਇਹ ਦੇਖੋ, ਆਪਣੀ ਭੜਾਸ ਕੱਢਣੀ ਹੁੰਦੀ ਹੈ, ਜਿਵੇਂ ਧਰਤੀ ਦੀ ਭੜਾਸ ਨਿਕਲਦੀ ਹੈ ਨਾ ਸਾਉਣ ਦੇ ਮਹੀਨੇ, ਅਤੇ ਕੁੜੀਆਂ ਆ ਕੇ ਆਪਣੇ ਪੇਕੇ ਆ ਕੇ ਸਾਰੀ ਭੜਾਸ ਕੱਢ ਦਿੰਦੀਆਂ ਹੁੰਦੀਆਂ ਸੀ।
ਸੋ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਭੁੱਲਦੇ ਜਾ ਰਹੇ ਅੱਜ ਕੱਲ੍ਹ ਪੰਜਾਬੀ ਵਿਰਸੇ ਨੂੰ ਅਸੀਂ, ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹੂੰਗੀ ਵੀ ਉਹਨਾਂ ਨੂੰ ਬਜਾਏ ਕਿ ਫੋਨ ਫੋਨ 'ਤੇ ਗੱਲ ਕਰਦੇ, ਤੀਆਂ ਮਨਾ ਲਿਆ ਕਰੋ, ਉੱਥੇ ਆ ਕੇ ਸਿੱਧੀ ਗੱਲ ਕਰ ਲਿਆ ਕਰੋ, ਬਜਾਏ ਕਿ ਤੁਸੀਂ ਫੋਨ 'ਤੇ ਗੱਲ ਕਰੋ ਜਾਂ ਹੋਰ ਕੁਛ ਕਰੋ, ਕਿਉਂਕਿ ਫੋਨ ਆ ਗਿਆ ਨਾ, ਸਾਰਾ ਹਿਸਾਬ ਕਿਤਾਬ ਉੱਥੇ ਪੂਰਾ ਹੋ ਜਾਂਦਾ। ਹੁਣ ਕੋਈ ਤੀਆਂ ਤਾਂ ਨਹੀਂ ਮਨਾਉਂਦਾ ਨਾ ਵੀ ਗੱਲ ਕਰਨ ਨੂੰ ਹੈ ਨਹੀਂ, ਗੱਲ ਕਰਨ ਨੂੰ ਸਿੱਧਾ ਕੰਟੈਕਟ ਹੋ ਗਿਆ। ਉਦੋਂ ਆਪਾਂ ਨੱਚ ਗਾ ਕੇ ਕਰ ਲੈਂਦੇ ਹੁੰਦੇ ਸੀ, ਅੱਛਾ ਲੱਗਦਾ ਸੀ। ਅਤੇ ਬਜਾਏ ਕਿ ਇਵੇਂ ਇਵੇਂ ਜੇਕਰ ਹੁਣ ਨੱਚ ਗਾ ਕੇ ਆਪਦਾ ਦਿਲ ਹੌਲਾ ਕਰਿਆ ਕਰਨ।
ਸੋ ਅਖੀਰ ਦੇ ਵਿੱਚ ਕੋਈ ਬੋਲੀ ਤੁਸੀਂ ਪਾ ਕੇ, ਬੋਲੀ ਤੁਸੀਂ ਪਾ ਲਓ ਬੇਬੇ।
ਬੋਲੀ ਰਹਿਣ ਦਿਓ।
ਸਾਉਣ ਮਹੀਨਾ ਵਰੇ ਮੇਘਲਾ, ਲਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਇੱਕ ਤੋਰ ਚ ਰਵਾਨੀ, ਇੱਕ ਚੜ੍ਹਦੀ ਜਵਾਨੀ, ਦੂਜਾ ਲੌਂਗ ਲਿਸ਼ਕਾਰੇ ਮਾਰ ਮਾਰ ਪੱਟਦਾ, ਨੀ ਤੂੰ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਤੂੰ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਤੂੰ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ।
ਸੋ ਇਹ ਸਨ Nirmal Rishi ਜੀ, ਦੱਸਿਆ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਸਮਾਊ ਪਿੰਡ ਵਿਖੇ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਉਹ ਵੀ ਰੌਣਕਾਂ ਲਗਾਉਣਗੇ। ਸੋ ਇਸੇ ਤਰ੍ਹਾਂ ਜੋ ਹੈ ਹੋਰ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ, ਮੈਂ ਅਨੂ ਚੋਪੜਾ, ਕੈਮਰਾਮੈਨ ਪ੍ਰਭਜੋਤ ਦੇ ਨਾਲ।